ਕਦੋਂ ਬਾਰਿਸ਼ ਆ ਜਾਣੀ ਆ, ਕਦੋਂ ਕੀ ਹੋ ਜਾਣਾ, ਇਹ ਕਿਸੇ ਚੀਜ਼ ਬਾਰੇ ਆਪਾਂ ਨੂੰ ਜੱਜਮੈਂਟ ਨਹੀਂ ਹੋ ਪਾਉਂਦੀ। ਤੇ ਇਹ ਚੀਜ਼ਾਂ ਦਾ ਆਪਾਂ ਨੂੰ ਸਾਹਮਣਾ ਕਰਨ ਦੀ ਅੱਜ ਲੋੜ ਆ। ਇਹ ਉਹ ਸਮਾਂ ਹੈ ਜਦੋਂ ਇੱਕ ਕਿਸਾਨ ਨੂੰ ਸਿਰਫ ਕਿਸਾਨ ਵਜੋਂ ਨਹੀਂ, ਇੱਕ ਖੇਤੀ ਵਿਗਿਆਨੀ ਅਤੇ ਇੱਕ ਇਨੋਵੇਟਰ, ਨਵੀਨਤਾਕਾਰੀ ਵਜੋਂ ਸੋਚਣਾ ਪਊਗਾ ਤੇ ਤਾਂ ਹੀ ਇਹ ਰਸਤੇ ਦਾ ਹੱਲ ਨਿਕਲੂਗਾ, ਕਿਉਂਕਿ ਹੁਣ ਇਕੱਲਾ ਕਿਸਾਨ ਦੇ ਤੌਰ ਤੇ ਸੋਚਣ ਦਾ ਸਮਾਂ ਨਹੀਂ ਹੈਗਾ। ਤੇ ਮੈਂ ਜ਼ਿਆਦਾ ਗੱਲ ਨਹੀਂ ਕਰੂੰਗਾ, ਮੈਂ ਸਿਰਫ ਤਿੰਨ ਮੁੱਖ ਖੇਤਰਾਂ ਬਾਰੇ ਤੁਹਾਡੇ ਨਾਲ ਗੱਲ ਕਰਕੇ ਜਾਊਂਗਾ, ਜਿਹੜੇ ਮੈਨੂੰ ਲੱਗਦਾ ਵੀ ਆਪਾਂ ਨੂੰ ਅਪਣਾਉਣੇ ਚਾਹੀਦੇ ਨੇ ਤੇ ਉਹ ਆਪਣੀ ਪਹੁੰਚ ਵਿੱਚ ਵੀ ਨੇ। ਸਭ ਤੋਂ ਪਹਿਲਾ ਮੇਨ ਖੇਤਰ ਮਿਆਰੀ ਬੀਜ ਸਭ ਤੋਂ ਜ਼ਰੂਰੀ ਆ। ਆਪਾਂ ਇਹਦੇ ਵੱਲ ਧਿਆਨ ਨਹੀਂ ਦਿੰਦੇ ਹੈਗੇ। ਮਿਆਰੀ ਬੀਜ ਹੀ ਖੇਤੀ ਦਾ ਭਵਿੱਖ ਆ। ਘੱਟ ਗੁਣਵੱਤਾ ਵਾਲਾ ਗੈਰ ਪ੍ਰਮਾਣਿਤ ਬੀਜ, ਉਹਨੂੰ ਅਪਣਾਉਣ ਦਾ ਜੋਖਿਮ ਲੈਣ ਦਾ ਹੁਣ ਸਮਾਂ ਨਹੀਂ ਹੈਗਾ। ਹੁਣ ਆਪਾਂ ਨੂੰ ਵਧੀਆ ਕੁਆਲਿਟੀ ਦੇ ਉੱਨਤ ਬੀਜਾਂ ਨੂੰ ਹੀ ਅਪਣਾਉਣਾ ਪਊਗਾ, ਤਾਂ ਹੀ ਕੁਝ ਬਣੂਗਾ। ਇਹ ਮਿਆਰੀ ਬੀਜ ਚਾਹੇ ਵੱਧ ਝਾੜ ਦੇਣ ਵਾਲੇ ਹੋਣ, ਚਾਹੇ ਸੋਕਾ ਸਹਿਣ ਵਾਲੇ ਹੋਣ, ਚਾਹੇ ਬਿਮਾਰੀ ਰੋਧਕ ਹੋਣ, ਕਿਸੇ ਵੀ ਤਰ੍ਹਾਂ ਦਾ ਬੀਜ ਆ, ਇਹ 'ਚ ਜਿਹੜਾ ਤੁਹਾਡਾ ਨਿਵੇਸ਼ ਹੋਣਾ, ਜਿਹੜਾ ਤੁਹਾਡਾ ਇਹਦੇ 'ਚ ਖਰਚਾ ਹੋਣਾ ਹੈ, ਉਸੇ ਖਰਚੇ ਨੇ ਤੁਹਾਨੂੰ ਫਾਇਦਾ ਦੇਣਾ ਹੈ। ਤੁਹਾਡਾ ਖੇਤ 'ਚ ਜਿੰਨਾ ਪ੍ਰਤੀ ਪਾਣੀ ਲੱਗਣਾ ਹੈ, ਜਿੰਨੀ ਖਾਦ ਪੈਣੀ ਆ, ਉਹਦੇ ਪਿੱਛੇ ਵੱਧ ਤੋਂ ਵੱਧ ਤੁਹਾਨੂੰ ਝਾੜ ਦੇਣਗੇ। ਤੋ ਬੀਜ ਨੂੰ ਕਦੇ ਮਤਲਬ ਆਪਾਂ ਇਗਨੋਰ ਨਾ ਕਰੀਏ। ਖੇਤੀ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਆ, ਜੋ ਆਪਾਂ ਬੀਜਾਂਗੇ ਉਹੀ ਆਪਾਂ ਵੱਢਾਂਗੇ। ਤੋ ਬੀਜ ਪ੍ਰਤੀ ਬਹੁਤ ਧਿਆਨ ਦੇਣ ਦੀ ਲੋੜ ਹੈ। ਤੇ ਦੂਸਰਾ ਖੇਤਰ ਜਿਹਦੀ ਮੈਂ ਗੱਲ ਕਰਨੀ ਚਾਹੂੰਗਾ, ਉਹ ਹੈ ਸਮਾਰਟ ਕਿਸਾਨ। ਅੱਜ ਕਿਸਾਨ ਨੂੰ ਸਮਾਰਟ ਬਣਨ ਦੀ ਲੋੜ ਹੈ। ਇਹਦੇ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਸੀ ਵੀ ਸੋਇਲ ਦੇ ਬਾਰੇ, ਮਿੱਟੀ ਦੇ ਬਾਰੇ, ਮਿੱਟੀ ਦੀ ਸਿਹਤ ਬਾਰੇ। ਉਹ ਮਿੱਟੀ ਦੇ ਸਿਹਤ ਕਾਰਡ ਜ਼ਰੂਰ ਬਣਾਉਣੇ ਸ਼ੁਰੂ ਕਰੋ। ਹੁਣ ਆਪਾਂ ਗੁਆਂਢੀ ਨੂੰ ਦੇਖ ਕੇ ਖੇਤਾਂ 'ਚ ਖਾਦ ਪਾਉਣੀ ਜਾਂ ਸਪਰੇਆਂ ਕਰਨੀਆਂ, ਇਹਨੂੰ ਬੰਦ ਕਰਨਾ ਪਊਗਾ ਆਪਾਂ ਨੂੰ।
ਗੁਰਸੇਵਕ ਸਿੰਘ ਕੋਹਲੀ। ਗੁਰਸੇਵਕ ਸਿੰਘ
ਆਪਾਂ ਨੂੰ ਆਪਣੀ ਮਿੱਟੀ ਦੀ ਵਧੀਆ ਜਗ੍ਹਾ ਤੋਂ ਪਰਖ ਕਰਾ ਕੇ ਉਹਦੇ ਹਿਸਾਬ ਨਾਲ ਹੀ ਖਾਦਾਂ ਪਾਉਣੀਆਂ ਪੈਣਗੀਆਂ।
ਕਿਸਾਨ ਹੈ ਜੀ ਬਹੁਤ।
ਦੂਸਰਾ, ਇਹਦੇ 'ਚ ਆਪਾਂ ਨੂੰ ਨਵੀਆਂ ਸਿੰਚਾਈ ਤਕਨੀਕਾਂ ਨੂੰ ਅਪਣਾਉਣਾ ਪਊਗਾ ਵੀ ਖੇਤ ਨੂੰ ਕਿਵੇਂ ਪਾਣੀ ਲਾਉਣਾ, ਫਸਲ ਦੀ ਕਿਵੇਂ ਬਿਜਾਈ ਕਰਨੀ ਆ, ਵੀ ਪਾਣੀ ਸਹੀ ਤਰੀਕੇ ਨਾਲ, ਘੱਟ ਪਾਣੀ ਲੱਗੇ, ਕਿਉਂਕਿ ਪਾਣੀ ਪਹਿਲਾਂ ਹੀ ਹੇਠਾਂ ਜਾ ਰਿਹਾ। ਆਪਾਂ ਉਹ ਫਸਲਾਂ ਤੋਂ ਗੁਰੇਜ਼ ਕਰਨਾ ਵੀ ਜਿਹੜੀਆਂ ਪਾਣੀ ਨੂੰ ਹੋਰ ਜ਼ਿਆਦਾ ਨੀਚੇ ਲੈ ਕੇ ਜਾਣਗੀਆਂ।
ਤੇ ਤੀਸਰਾ ਪੁਆਇੰਟ ਆ, ਉਹ ਥੋੜ੍ਹਾ ਜਿਹਾ ਇਹੋ ਜਿਹਾ ਹੈ, ਜਿਵੇਂ ਮੈਂ ਕਹੂੰਗਾ ਵੀ ਨਵੀਂ ਟੈਕਨੋਲੋਜੀ ਨੂੰ ਅਡਾਪਟ ਕਰਨਾ, ਜਿਵੇਂ ਡਰੋਨ ਸਪਰੇਅਰਾਂ ਨੂੰ ਅਡਾਪਟ ਕਰਨਾ। ਹੁਣ ਤਾਂ ਜ਼ਿਆਦਾਤਰ ਆਪਾਂ ਇਹ ਕਹਿੰਦੇ ਹਾਂ ਵੀ ਚਲੋ ਮਹਿੰਗੀ ਟੈਕਨੋਲੋਜੀ ਆ, ਆਪਣੇ ਕੋਲ ਗਨ ਸਪਰੇਅਰ ਹੈਗੇ ਨੇ, ਪਾਵਰ ਸਪਰੇਅਰ ਹੈਗੇ ਨੇ, ਉਹ ਫੁਹਾਰੇ ਵਾਂਗ ਸਪਰੇਅ ਕਰਦੇ ਨੇ। ਪਰ ਹੁਣ ਦੇ ਸਮੇਂ ਦੀ ਜੇ ਲੋੜ ਦੇਖੀਏ ਤਾਂ ਡਰੋਨ ਸਪਰੇਅਰ ਇੱਕ 20 ਮਿੰਟ ਵਿੱਚ ਕਿੱਲਾ ਕਰ ਦਿੰਦਾ ਹੈ ਤੇ ਇਹਦੀ ਸਪਰੇਅ ਆ ਜਿਹੜੀ ਉਹ ਪੱਤਿਆਂ ਦੇ ਹੇਠਾਂ ਤੱਕ ਵੀ ਚਲੇ ਜਾਂਦੀ ਆ, ਹੋਰ ਕਿਸੇ ਸਪਰੇਅਰ ਨਾਲ ਜਾਂਦੀ ਨਹੀਂ ਗੀ। ਜੇ ਇਹਦੀ ਅਡੋਪਸ਼ਨ ਦੀ ਆਪਾਂ ਗੱਲ ਕਰੀਏ ਵੀ ਮਹਿੰਗੀ ਬਹੁਤ ਆ, ਤਾਂ ਜਦੋਂ ਟਰੈਕਟਰ ਆਏ ਸੀ ਉਹ ਵੀ ਬਹੁਤ ਮਹਿੰਗੇ ਸੀਗੇ। ਆਪਾਂ ਇਹ ਨਹੀਂ ਗੱਲ ਕਰਦੇ ਵੀ ਹਰੇਕ ਬੰਦੇ ਨੇ ਖਰੀਦਣੀ ਆ ਇਹ। ਇਹ ਮੈਂ ਤੁਹਾਨੂੰ ਜਿਹੜਾ ਤੀਸਰਾ ਖੇਤਰ ਆ ਉਹ 'ਚ ਦੱਸ ਦੂੰਗਾ ਵੀ ਕਿਵੇਂ ਖਰੀਦਣੇ ਹੁੰਦੇ ਨੇ। ਤੇ ਆਪਾਂ ਵੈਸੇ ਟੈਕਨੋਲੋਜੀ ਦੀ ਗੱਲ ਕਰਦੇ ਹਾਂ ਵੀ ਇੱਕ ਵਧੀਆ ਟੈਕਨੋਲੋਜੀ ਆ ਵੀ ਜਿਹਦਾ ਆਪਾਂ ਨੂੰ ਫਾਇਦਾ ਹੁੰਦਾ ਹੈ। ਵੀ ਇਸੇ ਤਰੀਕੇ ਨਾਲ ਆਪਾਂ ਨੂੰ ਨਵੀਆਂ ਨਵੀਆਂ ਟੈਕਨੋਲੋਜੀਆਂ ਬਾਰੇ ਸਿੱਖਣਾ ਪਊਗਾ, ਜਿਵੇਂ ਕਾਨਫਰੰਸਾਂ 'ਤੇ, ਸੈਮੀਨਾਰਾਂ 'ਤੇ ਜਾ ਕੇ, ਕਿਸਾਨ ਮੇਲਿਆਂ 'ਤੇ, ਕਿਸਾਨ ਮਿਲਣੀਆਂ 'ਤੇ ਆਪਾਂ ਲੋਕਾਂ ਨੂੰ ਮਿਲਦੇ ਹਾਂ, ਵੱਖ-ਵੱਖ ਖਿੱਤਿਆਂ ਦੇ ਮਾਹਿਰਾਂ ਨੂੰ ਮਿਲਦੇ ਹਾਂ, ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਦਾ ਪਤਾ ਲੱਗਦਾ, ਤਾਂ ਉਹ ਚੀਜ਼ਾਂ ਨੂੰ ਗ੍ਰਹਿਣ ਕਰਕੇ ਆਪਾਂ ਨੂੰ ਨਵੀਂ ਟੈਕਨੋਲੋਜੀ ਦਾ ਪਤਾ ਲੱਗਦਾ। ਸੋ ਘਰ ਚੋਂ ਬਾਹਰ ਨਿਕਲਣਾ, ਵੱਖ-ਵੱਖ ਜਗ੍ਹਾ 'ਤੇ ਜਾਣਾ, ਖਿੱਤਿਆਂ ਦੀ ਨੌਲੇਜ ਲੈਣਾ, ਇਹ ਤੁਹਾਨੂੰ ਸਮਾਰਟ ਬਣਾਊਗਾ ਤੇ ਤੁਸੀਂ ਨਵੀਆਂ ਨਵੀਆਂ ਚੀਜ਼ਾਂ ਦੀ ਜਾਣਕਾਰੀ ਲੈ ਪਾਓਗੇ। ਤੇ ਤੀਸਰਾ ਜਿਹੜਾ ਮੁੱਖ ਖੇਤਰ ਆ, ਉਹ ਆ ਐਂਟਰਪ੍ਰੈਨਿਓਰਲ ਸ਼ਿਫਟ, ਮਤਲਬ ਉੱਦਮਤਾ ਵਿੱਚ ਬਦਲਾਅ ਕਰਨਾ। ਹੁਣ ਇਕੱਲਾ ਇੱਕ ਆਪਾਂ ਨੂੰ ਉਤਪਾਦਕ ਵਜੋਂ ਨਹੀਂ ਚੱਲਣਾ ਪੈਣਾ ਵੀ ਆਪਾਂ ਨੇ ਕਣਕ ਬੀਜੀ, ਝੋਨਾ ਬੀਜਿਆ, ਵਾਢੀ ਕਰ ਲਈ ਤੇ ਉਹਨੂੰ ਮੰਡੀ 'ਚ ਆਪਾਂ ਵੇਚ ਆਂਦਾ। ਉਹ ਹੋ ਗਿਆ ਵੀ ਇਕੱਲਾ ਇੱਕ ਆਪਾਂ ਨੇ ਉਤਪਾਦਕਤਾ ਨਾਲ ਨਹੀਂ ਸਰਨਾ, ਹੁਣ ਆਪਾਂ ਨੂੰ ਇੱਕ ਪ੍ਰੋਸੈਸਰ ਤੇ ਮਾਰਕੀਟਰ ਵੀ ਬਣਨਾ ਪਊਗਾ। ਆਪਾਂ ਕਿਉਂ ਨਾ ਵੈਲਿਊ ਐਡੀਸ਼ਨ ਵੱਲ ਝਾਤੀ ਮਾਰੀਏ ਵੀ ਕਿਸੇ ਚੀਜ਼ ਦੇ ਮੁੱਲ ਵਿੱਚ ਵਾਧਾ ਕਰਨਾ, ਵੀ ਜਿਵੇਂ ਆਪਾਂ ਕਹਿ ਲਓ ਫਰੂਟ, ਵੈਜੀਟੇਬਲ ਦੀ ਪ੍ਰੋਸੈਸਿੰਗ ਆ ਗਈ, ਜੂਸ ਬਣਾਉਣੇ, ਜੈਮ ਬਣਾਉਣੇ, ਡਾਕਟਰ ਸਾਹਿਬ ਨੇ ਹਨੀ ਦੇ ਸ਼ੈਸ਼ਿਆਂ ਬਾਰੇ ਦੱਸਿਆ, ਕਾਫੀ ਕੁਛ ਆ ਜਾਂਦਾ ਪ੍ਰੋਸੈਸਿੰਗ ਬਾਰੇ, ਜਿਹਦਾ ਤੁਸੀਂ ਪ੍ਰੋਪਰ ਗਿਆਨ ਵੀ ਲੈਣਾ ਹੈ। ਯੂਨੀਵਰਸਿਟੀ ਨੇ ਇੱਕ ਬਿਜ਼ਨਸ ਇਨਕਿਊਬੇਸ਼ਨ ਸੈਂਟਰ ਬਣਾਇਆ ਹੈ। ਮੇਰੇ ਕਈ ਜਾਣਕਾਰ ਕਿਸਾਨ ਭਰਾ ਵੀ ਉੱਥੇ ਗਏ ਨੇ, ਕਈਆਂ ਨੇ ਕੰਮ ਵੀ ਸ਼ੁਰੂ ਕੀਤਾ ਹੈ। ਕਿਸੇ ਨੇ ਜੂਸ ਬਣਾਉਣ ਦਾ ਸ਼ੁਰੂ ਕੀਤਾ, ਕਿਸੇ ਨੇ ਹਲਦੀ ਦੇ ਪਾਊਡਰ ਬਣਾਉਣ ਦਾ ਕੰਮ ਸ਼ੁਰੂ ਕੀਤਾ। ਐਂ ਤਰ੍ਹਾਂ ਦੇ ਕਾਫੀ ਕਿੱਤੇ ਨੇ ਜਿਨ੍ਹਾਂ ਨੂੰ ਆਪਾਂ ਅਪਣਾ ਸਕਦੇ ਹਾਂ ਤੇ ਸਿੱਧੀ ਉਪਜ ਨਾਲੋਂ ਆਪਾਂ ਪ੍ਰੋਸੈਸਿੰਗ ਕਰਕੇ ਜਿਹੜੇ ਕੰਜ਼ਿਊਮਰ ਨੇ ਉਹਨਾਂ ਦਾ ਪੈਸਾ ਹਾਸਲ ਜ਼ਿਆਦਾ ਕਰ ਸਕਦੇ ਹਾਂ।
ਇਹਦੇ ਵਿੱਚ ਇੱਕ ਮੇਨ ਚੀਜ਼ ਇੱਕ ਹੋਰ ਆ ਜਾਂਦੀ ਆ ਵੀ ਆਪਾਂ ਨੂੰ FPO ਬਣਾਉਣ ਦੀ ਬਹੁਤ ਜ਼ਿਆਦਾ ਲੋੜ ਆ। ਜਿਵੇਂ ਸਿਆਣੇ ਕਹਿੰਦੇ ਨੇ ਏਕਤਾ ਵਿੱਚ ਸ਼ਕਤੀ ਆ, ਉਹੀ ਏਕਤਾ FPO ਨੇ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, ਕਿਸਾਨ ਸੰਗਠਨ। ਤੇ ਇਹ 'ਚ ਕੀ ਆ, ਤੁਸੀਂ ਆਪਣੇ ਕਈ ਕਿਸਾਨ ਇਕੱਠੇ ਹੋ ਕੇ, ਜਿਵੇਂ 100 ਕਿਸਾਨਾਂ ਨੇ ਇੱਕ ਸਮੂਹ ਬਣਾ ਲਿਆ, ਇਹਦੀ ਰਜਿਸਟ੍ਰੇਸ਼ਨ ਹੁੰਦੀ ਆ। ਇਹ 'ਚ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ ਵੀ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ। ਸਰਕਾਰ ਨੇ ਇਹ 'ਚ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ ਹੋਈਆਂ ਨੇ, ਇਹਦੇ ਵਿੱਚ ਪੈਸਾ ਵੀ ਦਿੱਤਾ ਹੋਇਆ ਏ ਤੇ ਯੂਨੀਵਰਸਿਟੀਆਂ ਦੇ ਵਿਭਾਗ ਦੇ ਕਰਮਚਾਰੀ ਪਹਿਲ ਦੇ ਆਧਾਰ 'ਤੇ ਤੁਹਾਡੇ ਨਾਲ ਫਿਰਦੇ ਨੇ, ਤੁਹਾਨੂੰ ਸਲਾਹ ਦਿੰਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦਿੰਦੇ ਨੇ ਵੀ ਕਿਹੜੇ ਕਿਹੜੇ ਕਿੱਤੇ ਨੇ ਜਿਹੜੇ ਆਪਾਂ ਅਪਣਾ ਸਕਦੇ ਹਾਂ। ਫਿਰ ਉਹ ਕਿੱਤਿਆਂ ਦੀ ਟ੍ਰੇਨਿੰਗਾਂ ਲੱਗਦੀਆਂ ਨੇ ਵੀ ਇਹਨੂੰ ਕਿਵੇਂ ਅੱਗੇ ਲੈ ਕੇ ਜਾਣਾ ਤੇ ਕਿਵੇਂ ਉਪਜ ਕਰਨੀ ਆ, ਕਿਵੇਂ ਪ੍ਰੋਸੈਸਿੰਗ ਕਰਨੀ ਆ, ਕਿਵੇਂ ਵੇਚਣਾ ਹੈ। ਤੁਸੀਂ ਜੇ ਕੋਈ ਇੱਕ ਕਿਸਾਨ ਇੱਕ ਚੀਜ਼ ਨੂੰ ਖਰੀਦਣ ਜਾਂਦਾ, ਜੇ ਉਹ 100 ਰੁਪਏ ਦੀ ਆ, ਤੁਹਾਨੂੰ ਪਤਾ ਜੇ ਇਕੱਠੇ ਕਿਸਾਨ ਜਾਣਗੇ ਤਾਂ ਉਹਦਾ ਰੇਟ ਮੱਲੋ ਮੱਲੀ ਘੱਟ ਹੀ ਜਾਂਦਾ ਹੈ। ਤੇ ਜਦੋਂ ਇੱਕ ਕਿਸਾਨ ਆਪਣੀ ਇਕੱਲੀ ਉਪਜ ਲੈ ਕੇ ਜਾਂਦਾ ਮੰਡੀ 'ਚ, ਚਾਹੇ ਕਿਸੇ ਬ੍ਰੋਕਰ ਕੋਲ ਚਾਹੇ ਡੀਲਰ ਕੋਲ, ਉਹਦਾ ਉਹਨੂੰ ਉਹ ਰੇਟ ਨਹੀਂ ਮਿਲਦਾ। ਪਰ ਜਦੋਂ ਕਿਸਾਨਾਂ ਦਾ ਸਮੂਹ ਜਾਂਦਾ, ਫਿਰ ਉਹ ਆਪਣੇ ਹਿਸਾਬ ਨਾਲ ਰੇਟ ਵੀ ਲਗਵਾ ਲੈਂਦਾ। ਸੋ ਇਹ ਚੀਜ਼ਾਂ ਵੱਲ ਆਪਾਂ ਨੂੰ ਦੇਖਣ ਦੀ ਬਹੁਤ ਜ਼ਿਆਦਾ ਲੋੜ ਆ। ਇਹਨਾਂ ਤਿੰਨਾਂ ਨੂੰ ਇਕੱਠੇ ਹੀ ਅਪਣਾਉਣ ਦੀ ਟਰਾਈ ਕਰਿਓ। ਕੁਛ ਵੀ ਆ, ਆਪਾਂ ਟੈਕਨੋਲੋਜੀ ਦੀ ਗੱਲ ਕਰ ਲਈਏ ਵੀ ਰੁਜ਼ਗਾਰ ਖਤਮ ਹੁੰਦਾ ਹੈ, ਕੋਈ ਮਸ਼ੀਨਰੀ ਆਪਾਂ ਲੈ ਕੇ ਆਉਂਦੇ ਹਾਂ, ਰੁਜ਼ਗਾਰ ਕਦੇ ਨਹੀਂ ਖਤਮ ਹੁੰਦਾ, ਰੁਜ਼ਗਾਰ ਵੀ ਸ਼ਿਫਟ ਹੋ ਜਾਂਦਾ ਹੈ। ਜਿਹੜੇ ਬੰਦੇ ਹੁੰਦੇ ਨੇ ਉਹ ਹੋਰ ਕੰਮ ਖੜ੍ਹੇ ਹੋ ਜਾਂਦੇ ਨੇ। ਜਿਵੇਂ ਕਹਿ ਲਓ ਵੀ ਇੱਕ ਡਰੋਨ ਦੀ ਉਹ ਗੱਲ ਕਰ ਲੈਂਦੇ ਹਾਂ, ਉਹ 'ਚ ਕਿੰਨੇ ਤਰ੍ਹਾਂ ਦੇ ਕੰਮ ਆ ਜਾਂਦੇ ਨੇ, ਡਾਟਾ ਐਨਾਲਾਈਜ਼ਰ ਆ ਜਾਂਦੇ ਨੇ, ਹੋਰ ਵੀ ਡਰੋਨ ਚਲਾਉਣ ਵਾਲੇ ਤੇ ਉਹਦੀ ਰਿਪੇਅਰ ਕਰਨ ਵਾਲੇ ਮਕੈਨਿਕ ਆਉਣਗੇ। ਮਤਲਬ ਇੱਕ ਸਿਰਫ ਉਦਾਹਰਣ ਆ ਵੀ ਰੁਜ਼ਗਾਰ ਨਹੀਂ ਕਦੇ ਖਤਮ ਹੁੰਦਾ, ਰੁਜ਼ਗਾਰ ਹਮੇਸ਼ਾ ਸ਼ਿਫਟ ਹੋ ਜਾਂਦਾ ਹੈ, ਕੋਈ ਹੋਰ ਰੁਜ਼ਗਾਰ ਸ਼ੁਰੂ ਹੋ ਜਾਂਦੇ ਨੇ। ਆਪਾਂ ਖੇਤੀ, ਭਵਿੱਖ ਦੀ ਖੇਤੀ ਨੂੰ ਨਿਰਾਸ਼ਾ ਵਿੱਚ ਨਾ ਦੇਖੀਏ ਵੀ ਖੇਤੀ 'ਚ ਅੱਜ ਕੱਲ੍ਹ ਕੁਛ ਨਹੀਂ ਰੱਖਿਆ ਹੈਗਾ। ਆਪਾਂ ਇਹ ਸੋਚੀਏ ਵੀ ਖੇਤੀ ਦਾ ਭਵਿੱਖ ਆਪਣੇ ਹੱਥ ਵਿੱਚ ਹੀ ਆ, ਬਸ ਸਿਰਫ ਗਿਆਨ ਤੇ ਨਵੀਨਤਾ, ਇਨੋਵੇਸ਼ਨ, ਨਵੀਂ ਚੀਜ਼, ਇਹਦੀ ਸੇਧ ਦੀ ਲੋੜ ਆ। ਖੇਤੀ ਬਹੁਤ ਜ਼ਿਆਦਾ ਮੁਨਾਫਾ ਦਊਗੀ। ਬਾਹਰ ਕਈ ਸਟਾਲਾਂ ਵੀ ਲੱਗੀਆਂ ਹੋਈਆਂ ਨੇ। ਮੈਂ ਬੇਨਤੀ ਕਰਦਾ ਕਿ ਸਾਰੇ ਜਾਣੇ ਉਹ ਸਟਾਲਾਂ 'ਤੇ ਜ਼ਰੂਰ ਜਾਇਓ, ਵੱਖ-ਵੱਖ ਖਿੱਤਿਆਂ ਦੇ ਵਿਗਿਆਨੀਆਂ ਨੂੰ ਮਿਲਿਓ, ਉਹਨਾਂ ਨਾਲ ਗੱਲਬਾਤ ਕਰਿਓ, ਵਿਦਿਆਰਥੀਆਂ ਨਾਲ ਸਵਾਲ ਜਵਾਬ ਕਰਿਓ ਤੇ ਇੱਕ ਨਵਾਂ ਵਿਚਾਰ ਅੱਜ ਆਪਣੇ ਘਰ ਲੈ ਕੇ ਜਾਇਓ ਵੀ ਜਿਹਨੂੰ ਤੁਸੀਂ ਅਗਲੇ ਸੀਜ਼ਨ 'ਚ ਗ੍ਰਹਿਣ ਕਰ ਸਕੋ, ਵੀ ਉਹਨੂੰ ਅਡੋਪਟ ਕਰ ਸਕੋ। ਕੋਈ ਨਵੀਂ ਚੀਜ਼ ਜ਼ਰੂਰ ਲੈ ਕੇ ਜਾਇਓ। ਤੇ ਅੰਤ ਵਿੱਚ ਮੈਂ ਇਹ ਕਹੂੰਗਾ ਕਿ ਆਪਾਂ ਇਹ ਪ੍ਰਣ ਕਰੀਏ ਕਿ ਜਿਹੜੀ ਪੰਜਾਬ ਦੀ ਖੇਤੀ ਆ, ਇਹਨੂੰ ਦੁਨੀਆ ਦੀ ਸਭ ਤੋਂ ਟਿਕਾਊ, ਕਮਾਊ ਖੇਤੀ ਪ੍ਰਣਾਲੀ ਵਿੱਚ ਬਦਲੀਏ। ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਹਿੰਦ।